ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ।
ਪੰਜਾਬ ਦੇ ਮੁੱਖ ਮੰਤਰੀ capt. amrinder singh ਨੇ ਆਖਿਆ ਕਿ ਪੰਜਾਬ ਦੇ ਵਿਕਾਸ ਅਤੇ ਖੁਸ਼ਹਾਲੀ ਲਈ ਕਈ ਪ੍ਰੋਜੈਕਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੇ ਹੈ, ਲੇਕਿਨ ਕੇਂਦਰ ਸਰਕਾਰ ਨੇ ਸੂਬਾ ਸਰਕਾਰ ਦੇ ਸੁਝਾਵਾਂ ਤੇ ਪ੍ਰੋਜੈਕਟਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ। ਉਨ੍ਹਾਂ ਆਖਿਆ ਕਿ ਹਰਸਿਮਰਤ ਕੌਰ ਬਾਦਲ ਮੋਦੀ ਸਰਕਾਰ ਵਿੱਚ ਕੇਂਦਰੀ ਮੰਤਰੀ ਅਤੇ ਉਸਨੇ ਕਦੇ ਵੀ ਕੇਂਦਰ ਸਰਕਾਰ ਸਾਹਮਣੇ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ। ਕੈਪਟਨ ਨੇ ਆਖਿਆ ਕਿ ਕਾਂਗਰਸ ਪਾਰਟੀ ਕਿਸੇ ਇੱਕ ਧਰਮ ਨਾਲ ਸੰਬੰਧ ਨਹੀਂ ਰੱਖਦੀ, ਪਰ ਆਉਂਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਿੱਚ ਜਿਹੜਾ ਕੋਈ ਦਲ Shromni Akali dal ਦਾ ਟਾਕਰਾ ਕਰੇਗਾ, ਅਸੀਂ ਉਸ ਦੀ ਡਟ ਕੇ ਮਦਦ ਕਰਾਂਗੇ।
ਇਹ ਜਥੇਦਾਰ ਨਹੀਂ ਹੈ ਕੋਈ ਆਮ, ਇਹ ਜਥੇਦਾਰ ਅਕਾਲ ਤਖਤ ਸਾਹਿਬ ਹੈ। ਸਾਡੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਔਰ ਇਹਨੂੰ ਵਰਤਦੇ ਨੇ ਆਪਣੇ ਸਿਆਸਤ ਵਾਸਤੇ। ਆਹ ਕੋਈ ਤਰੀਕਾ ਹੈ? ਇਹ ਕਦੇ ਨਾ ਕਿਸੇ ਦਿਨ ਤਾਂ ਇੱਕ ਇਹਨਾਂ ਨੂੰ ਜਵਾਬ ਦੇਣਾ ਪਊ ਉੱਪਰ ਜਾ ਕੇ। ਲੇਕਿਨ ਹੁਣ ਜਿਹੜਾ ਇਹਨਾਂ ਨੂੰ ਮਿਲ ਰਿਹਾ ਹੈ, ਜਿਹੜੀ ਸਫਾਈ ਇਹਨਾਂ ਦੀ ਹੋਈ ਹੈ ਇੱਥੇ ਪਿਛਲੀ ਚੋਣਾਂ ਦੇ ਵਿੱਚ, ਕਦੇ ਵੀ ਇੰਨੀ ਅਕਾਲੀ ਦਲ ਇਹਨਾਂ ਥੱਲੇ ਨਹੀਂ ਗਿਆ ਜਿੰਨਾ ਹੁਣ ਗਿਆ ਸੀ, ਕਿਉਂਕਿ ਲੋਕਾਂ ਨੇ ਮਨ 'ਚ ਬਰਗਾੜੀ, ਕੋਟਕਪੂਰਾ, ਬਹਿਬਲ ਕਲਾਂ ਭੁੱਲ ਗਏ। ਔਰ ਕਹਿ ਰਿਹਾ ਪ੍ਰਕਾਸ਼ ਸਿੰਘ ਬਾਦਲ, ਮੈਨੂੰ ਪਤਾ ਹੀ ਨਹੀਂ ਸੀ ਕਿ ਤੂੰ ਅਬੇ ਕਿਸ ਕਿਸ ਕਿਸਮ ਦਾ ਮੁੱਖ ਮੰਤਰੀ ਸੀ, ਅਗਰ ਤੈਨੂੰ ਪਤਾ ਹੀ ਨਹੀਂ ਕੁਛ। ਅਗਰ ਮੇਰੇ ਪੰਜਾਬ ਦੇ ਵਿੱਚ ਗੋਲੀ ਚੱਲੀ ਔਰ ਮੈਨੂੰ ਪਤਾ ਨਹੀਂ ਤਾਂ ਮੈਂ ਕਿਸ ਕਿਸਮ ਦਾ ਮਿਨਿਸਟਰ ਇੱਥੇ ਮੁੱਖ ਮੰਤਰੀ ਹਾਂ? ਮੇਰਾ ਕੰਮ ਹੈ ਕਿ ਛੱਡ ਕੇ ਹੁਣ ਜਾ ਕੇ ਘਰ ਬਹਿ ਜਾ। ਕਹਿੰਦਾ ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਸੁੱਤਾ ਪਿਆ ਸੀ। ਕਿਉਂ ਸੁੱਤਾ ਪਿਆ ਸੀ ਤੂੰ? ਇੱਥੇ ਤੇਰੀ ਗੋਲੀ ਚੱਲਦੀ ਹੈ ਕੋਟਕਪੂਰੇ ਦੇ ਵਿੱਚ, ਇੱਕ ਬੰਦਾ ਫੱਟੜ ਕਰਤਾ। ਬਰਗਾੜੀ ਦੇ ਵਿੱਚ ਮੈਂ ਅਗਲੇ ਸਵੇਰੇ ਪਹੁੰਚਿਆ, ਉੱਥੇ ਦੋ ਬੰਦਿਆਂ ਤਾਂ ਉੱਥੇ ਮਾਰਤੇ, ਦੋ ਬੰਦਿਆਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਦੀ ਗੋਲੀ ਲੰਘ ਗਈ ਔਰ ਉਹਨਾਂ ਦਾ ਲੱਕ ਤੋਂ ਥੱਲੇ ਟੰਗਾਂ ਹੀ ਨਹੀਂ ਚੱਲ ਰਹੀਆਂ ਸੀ। ਪਤਾ ਨਹੀਂ ਹੋਰ ਕਿਸੇ ਨੇ ਮੈਨੂੰ ਹੱਥ ਦਿਖਾਇਆ, ਇੰਨਾ ਹੀ ਹੱਥ ਹੀ ਉੜਿਆ ਪਿਆ, ਕਿਤੇ ਅੰਗੂਠਾ ਉੜ ਗਿਆ, ਕਿਤੇ ਇੱਥੇ ਉਂਗਲੀਆਂ ਉੜ ਗਈਆਂ, ਔਰ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿਹਨੇ ਹੁਕਮ ਦਿੱਤਾ ਹੈ। ਔਰ ਇਹਨਾਂ ਨੂੰ ਪਤਾ ਨਹੀਂ ਕਿ ਕਿਸ ਕਿਸਮ ਦਾ ਪੁਲਿਸ ਦਾ ਆਰਡਰ ਹੁੰਦੇ ਨੇ। ਮੈਂ ਫੌਜ 'ਚ ਰਿਹਾ, ਅਸੀਂ ਵੀ ਉਹੀ ਟ੍ਰੇਨਿੰਗ ਕਰਦੇ ਹਾਂ ਕਿ ਜਦੋਂ ਵੀ ਕਦੇ ਜ਼ਰੂਰਤ ਪੈਂਦੀ ਹੈ ਕਿ ਪੁਲਿਸ ਤੋਂ ਜਾਂ ਫੌਜ ਤੋਂ ਫਾਇਰਿੰਗ ਕਰਾਉਣੀ ਹੈ ਤਾਂ ਸਿਸਟਮ ਹੁੰਦਾ ਹੈ। ਮੈਜਿਸਟ੍ਰੇਟ ਫੈਸਲਾ ਕਰਦਾ ਹੈ, ਇੱਕ ਟੋਲੀ ਭੇਜੀ ਜਾਂਦੀ ਹੈ, ਤਾਂ ਇੱਕ ਸੈਕਸ਼ਨ 10 ਆਦਮੀ ਦੀ ਜਾਂ ਪਲਟੂਨ 40 ਆਦਮੀ ਦੀ, ਔਰ ਉੱਥੇ ਉਹ ਮੈਜਿਸਟ੍ਰੇਟ ਫੈਸਲਾ ਕਰਦਾ ਕਿ ਗੋਲੀ ਚਲਾਉਣੀ ਹੈ ਜਾਂ ਨਹੀਂ ਚਲਾਉਣੀ। ਅਗਰ ਚਲਾਉਣੀ ਹੈ ਤਾਂ ਕੈਸੇ ਚਲਾਉਣੀ ਹੈ। ਉਹ ਕਹਿੰਦਾ ਹੈ ਕਿ ਇਹ ਜਿਹੜਾ ਬੰਦਾ ਖੜਾ ਹੈ, ਇਹ ਬੰਦਾ ਗੜਬੜ ਕਰ ਰਿਹਾ, ਔਰ ਅਫਸਰ ਨੂੰ ਕਹਿੰਦਾ ਹੈ, ਜਿਹੜਾ ਅਫਸਰ ਉਸ ਫਾਇਰਿੰਗ ਪਾਰਟੀ ਦਾ ਇੰਚਾਰਜ ਹੈ, ਕਿ ਤੂੰ ਇੱਕ ਗੋਲੀ ਉਸ ਬੰਦੇ ਤੇ ਚਲਾ, ਔਰ ਉਹ ਬੰਦਾ ਮਾਰ ਦਿੰਦੇ ਨੇ ਜਾਂ ਜ਼ਖਮੀ ਹੋ ਜਾਂਦਾ ਜਾਂ ਜੋ ਵੀ ਕੁਝ ਹੁੰਦਾ ਹੈ, ਪਰ ਉਹ ਸਿਸਟਮ ਹੁੰਦਾ ਹੈ। ਇਹ ਨਹੀਂ ਕਿ ਆ ਕੇ ਉੱਥੇ ਇੱਕ ਐਸਪੀ ਬਾਹਰ ਨਿਕਲ ਕੇ ਹੁਕਮ ਦੇ ਦੇ ਕਿ ਗੋਲੀਆਂ ਚਲਾ ਦਿਓ, ਭੁੰਨ ਦਿਓ ਸਾਰਿਆਂ ਨੂੰ, ਜਿਹੜੇ ਪਿੰਡ ਵੱਲ ਭੱਜ ਵੀ ਰਹੇ ਸੀ ਪਿੱਛੋਂ ਉਹਨਾਂ ਦੇ ਗੋਲੀਆਂ ਵੱਜੀਆਂ ਨੇ ਪਿੱਛੋਂ। ਇਹ ਤਰੀਕਾ ਹੈ ਕੋਈ? ਔਰ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾ ਰਹੇ ਹਾਂ, SIT ਮੈਂ ਬਣਾਈ ਹੈ। ਪਹਿਲਾਂ ਇਹਨਾਂ ਨੇ ਬਣਾਇਆ ਜ਼ੋਰਾ ਸਿੰਘ, ਹੁਣ ਆਪਣਾ ਜੱਜ ਦਾ ਹੀ ਨਿਕਾਲੀ ਮੰਨੀ। ਫਿਰ ਜਦ ਇਹਨਾਂ ਨੇ ਬਣਾਇਆ ਜ਼ੋਰਾ ਸਿੰਘ, ਹੁਣ ਆਪਣਾ ਜੱਜ ਦਾ ਹੀ ਨਿਕਾਲੀ ਮੰਨੀ। ਫਿਰ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਮੈਂ ਮੰਗਵਾਈ ਔਰ ਉਹ ਰਿਪੋਰਟ ਇਹਨਾਂ ਨੇ ਮੁੱਕਰ ਗਏ ਕਿ ਅਸੀਂ ਜੀ ਇਹਨੂੰ ਮੰਨਦੇ ਨਹੀਂ। ਫਿਰ ਮੈਂ ਕਿਹਾ ਚੰਗਾ, SIT ਬਣਾ ਦਿਓ, ਸਪੈਸ਼ਲ ਇਨਵੈਸਟੀਗੇਸ਼ਨ ਟੀਮ। ਔਰ ਉਹ SIT ਤੋਂ ਹੁਣ ਇੰਨੇ ਮਹੀਨਿਆਂ ਤੋਂ ਚੱਲ ਰਹੀ ਹੈ। ਔਰ ਹੁਣ ਇਹ ਉਹ SIT ਦੇ ਬਾਰੇ ਜਿਹੜਾ ਇੱਕ ਅਫਸਰ ਉੱਥੇ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ, ਜਿਹੜਾ ਇਹਨਾਂ ਦਾ ਇਲੈਕਸ਼ਨ ਕਮਿਸ਼ਨ ਦੇ ਬੰਦੇ ਨੇ, ਇਹ ਬੀਜੇਪੀ ਵਾਲੇ, ਇਹਨਾਂ ਨੇ ਬਣਾਈ ਹੈ ਇਲੈਕਸ਼ਨ ਕਮਿਸ਼ਨ, ਔਰ ਉੱਥੇ ਜਾ ਕੇ ਜਿਹੜਾ ਇਨਵੈਸਟੀਗੇਟ ਕਰ ਰਿਹਾ ਸੀ ਅਫਸਰ, ਉਹਦੇ ਤੇ ਦੋਸ਼ ਲਾਤਾ ਕਿ ਇਹ ਸਾਡਾ ਇਹ ਕਾਂਗਰਸ ਦਾ ਬੰਦਾ ਹੈ ਜੀ, ਉਹ ਤੋਂ ਹਿਲਾ ਦਿਓ। ਕਦੇ ਵੀ ਕਿਸੇ ਵੀ ਜੱਜ ਦੇ ਸਾਹਮਣੇ ਜਾਂ ਕਿਸੇ ਕੋਰਟ ਦੇ ਵਿੱਚ ਜਦੋਂ ਇੱਕ ਵਾਰ ਕਤਲ ਦਾ ਕੋਈ ਇੱਥੇ ਚੱਲਦਾ ਹੋਏ ਕੋਈ ਮੁਕੱਦਮਾ, ਉਹ ਮੁਕੱਦਮੇ ਨੂੰ ਤੁਸੀਂ ਰੋਕ ਨਹੀਂ ਸਕਦੇ। Investigation cannot be stopped. Murder ਦਾ ਜਿਹੜਾ 302 ਦਾ ਤੁਸੀਂ ਰੋਕ ਨਹੀਂ ਸਕਦੇ, ਲੇਕਿਨ ਇਹਨਾਂ ਨੇ ਰੋਕਿਆ ਕਿਉਂਕਿ ਇਹਨਾਂ ਦੇ ਬੰਦੇ ਨੇ ਰੋਕ। ਇਹ ਸਮਝਦੇ ਨੇ ਕਿ ਇਹ ਕੰਮ ਰੁਕ ਜਾਣਾ, ਮਹੀਨਾ ਰਹਿ ਗਿਆ, ਜਿੱਦੇ ਨੇ ਮਹੀਨਾ ਰਹਿ ਜੂਗਾ, ਇਨਵੈਸਟੀਗੇਸ਼ਨ ਫੇਰ ਹੋਏਗੀ ਔਰ ਅਫਸਰ ਉੱਥੇ ਹੀ ਜਾਣਗੇ ਜਿੱਥੇ ਪਹਿਲਾਂ ਲੱਗੇ ਹੋਏ ਸੀ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।